Nangal ਸ਼੍ਰੀ Anandpur sahib ਉੱਪਰ ਸੜਕੀ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ। ਮੁੱਖ ਮਾਰਗ ਪਿੰਡ ਪੱਟੀ ਦੇ ਕੋਲ ਇੱਕ ਬਜਰੀ ਨਾਲ ਭਰਿਆ ਟਿੱਪਰ ਪਲਟ ਗਿਆ, ਜਿਸ ਦੇ ਵਿੱਚ ਇੱਕ ਸਾਈਕਲ ਸਵਾਰ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਇਹ ਹਾਦਸਾ ਦੇਰ ਰਾਤ ਹੋਇਆ ਹੈ। ਨੰਗਲ ਤੋਂ ਆ ਰਹੇ ਬਜਰੀ ਨਾਲ ਭਰੇ ਟਿੱਪਰ ਮਾਰਗ ਉੱਤੇ ਪਲਟ ਗਿਆ। ਬਜਰੀ ਨਾਲ ਭਰੇ ਟਿੱਪਰ ਦੇ ਪਲਟਣ ਦੀ ਆਵਾਜ਼ ਇੰਨੀ ਜ਼ਿਆਦਾ ਸੀ ਕਿ ਮਾਰਗ ਦੇ ਨਾਲ ਬਣੇ ਘਰਾਂ ਵਿੱਚ ਰਹਿਣ ਵਾਲੇ ਲੋਕ ਆਪਣੇ ਆਪਣੇ ਘਰਾਂ ਤੋਂ ਬਾਹਰ ਨਿਕਲ ਆਏ, ਜਿਨ੍ਹਾਂ ਨੇ ਮੌਕੇ ਤੇ ਜਾ ਕੇ ਟਿੱਪਰ ਸਵਾਰ ਨੂੰ ਬਾਹਰ ਕੱਢਿਆ। ਉੱਥੇ ਹੀ ਪਿੰਡ ਮੇਘਪੁਰ ਦਾ ਰਹਿਣ ਵਾਲਾ ਇੱਕ ਸਾਈਕਲ ਸਵਾਰ, ਜੋ ਪਰਿਵਾਰਕ ਮੈਂਬਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਅੱਜ ਕੱਲ੍ਹ ਗੁੱਗਾ ਜ਼ਾਹਿਰ ਪੀਰ ਦੀ ਕਾਰਾਂ ਤੇ ਚੜ੍ਹਿਆ ਹੋਇਆ ਸੀ, ਉਹ ਸਾਈਕਲ ਤੇ ਆਪਣੇ ਘਰ ਜਾ ਰਿਹਾ ਸੀ। ਉਸ ਦੀ ਸੜਕੀ ਹਾਦਸੇ 'ਚ ਮੌਤ ਹੋ ਗਈ। ਤਸਵੀਰਾਂ 'ਚ ਸਾਫ਼ ਦਿਖ ਰਿਹਾ ਹੈ ਕਿ ਕਿਸੇ ਵਾਹਨ ਦੇ ਥੱਲੇ ਆ ਜਾਣ ਨਾਲ ਚੱਲਦਿਆਂ ਇਸ ਦੀ ਮੌਤ ਹੋ ਗਈ ਹੈ। ਮ੍ਰਿਤਕ ਦੇ ਪਰਿਵਾਰ ਮੈਂਬਰਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਮ੍ਰਿਤਕ ਦਾ ਇਸ ਟਿੱਪਰ ਦੇ ਨਾਲ ਹੀ ਹਾਦਸਾ ਹੋਇਆ ਹੈ। ਤੁਸੀਂ ਸੁਣੋ ਇਸ ਸੰਬੰਧੀ ਕੀ ਕਹਿਣਾ ਹੈ ਪਿੰਡ ਵਾਸੀ ਬਲਵਿੰਦਰ ਕੁਮਾਰ ਦਾ।
ਬਲਵਿੰਦਰ ਕੁਮਾਰ।
ਚੋਪੜਾ ਜੀ, ਫਿਰ ਕਿਆ ਸੀਗਾ ਜੀ?
ਸਰ, ਮੈਨੂੰ ਨਾ ਇਹਨਾਂ ਦੇ ਬੇਟੇ ਦਾ ਫੋਨ ਆਇਆ ਸੀ, ਮੈਂ ਸਰਪੰਚ ਹਾਂ, ਮੇਰੀ ਮਿਸਿਸ ਸਰਪੰਚ ਹੈ ਪਿੰਡ ਦੀ।
ਹਾਂ।
ਪਤਾ ਲੱਗਿਆ ਸੀ ਕਿ accident ਹੋਇਆ, ਜਦੋਂ ਆ ਕੇ ਦੇਖਿਆ, ਟਿੱਪਰ ਵਾਲਾ ਤਾਂ ਕਹਿ ਰਿਹਾ ਕਿ ਮੇਰੀ ਚਪੇਟ ਦੇ ਨੇ, ਪਰ ਅਸੀਂ ਜਦੋਂ ਟਾਇਰ ਦੇਖਦੇ ਆ ਗੱਡੀ ਦੇ, ਤੇ ਗੱਡੀ ਦੇ ਟਾਇਰਾਂ ਨੂੰ ਜਿਹੜਾ ਬਲੱਡ ਲੱਗਿਆ ਹੋਇਆ, ਜਿਹੜੀ ਪ੍ਰੈਸ਼ਰ ਟੈਂਕੀ ਆ, ਉਹ ਵੀ ਤੇ ਛਿੱਟੇ ਪਏ ਹੋਏ ਬਲੱਡ ਦੇ ਪਟਾਕਾ ਹੋ ਕੇ। ਤੇ ਸਾਡੇ ਹਿਸਾਬ ਨਾਲ ਤਾਂ ਇਸ ਟੈਂਕੀ ਗੱਡੀ ਦੀ ਚਪੇਟ 'ਚ ਹੀ ਆਇਆ ਹੈਗਾ ਜੀ ਉਹ। ਬਾਕੀ ਹੁਣ ਮੁੰਡੇ ਨੇ ਦੱਸਿਆ ਤੇ ਅਸੀਂ ਦੇਖ ਲਿਆ, ਭਵਿਸ਼ਨ ਕੁਮਾਰ ਨਾਂ ਹੀ ਤੇ ਮੁੰਡੇ ਦਾ ਜੀ। ਹਾਂਜੀ।
ਪੁਲਿਸ ਪਹੁੰਚ ਗਈ?
ਹਾਂਜੀ, ਪੁਲਿਸ ਪਹੁੰਚ ਗਈ ਮੌਕੇ ਤੇ, ਉਹ ਕਾਰਵਾਈ ਕਰੇਗੀ।
11 ਕੁ ਵਜੇ ਦੀ ਟਾਈਮ ਦੀ ਸੀ, ਧੜਾਕਾ ਜੇ ਹੋਇਆ ਨਾ, ਉਸ ਵੇਲੇ ਅਸੀਂ ਬਾਹਰ ਨਿਕਲੇ ਇੱਕਦਮ ਹੀ। ਤੇ ਸਾਡੇ ਇੱਧਰ ਤੇ ਨਿਆਣੇ ਵੀ ਨਿਕਲੇ, ਉਹਨਾਂ ਨੇ ਜਾ ਕੇ ਦੇਖਿਆ ਤਾਂ ਬੰਦੇ ਜਿਹੜੇ ਆਹ ਟਰਾਲੇ ਦੇ ਵਿੱਚ ਤੇ ਬੰਦੇ, ਉਹ ਬੰਦਿਆਂ ਨੇ ਫਿਰ ਜਾਣੀ ਸਾਡੇ ਮੁੰਡਿਆਂ ਨੇ ਵਿੱਚੋਂ ਕੱਢੇ, ਉਹ ਸ਼ੀਸ਼ਾ ਜੇ ਭੰਨਿਆ ਪਤਾ ਨਹੀਂ ਤਾਂ ਉਹਦੇ ਵਿੱਚੋਂ ਬਾਹਰ ਅਸੀਂ ਕੱਢੇ ਇਹ ਨਿਆਣਿਆਂ ਨੇ ਸਾਡਿਆਂ ਨੇ। ਅੱਛਾ। ਬਾਕੀ ਸਾਨੂੰ ਫਿਰ ਪੁਲਿਸ ਆ ਗਈ ਜਦ ਹੀ। ਪਰ ਇਹ ਜਿਹੜਾ ਬੰਦਾ ਪਿਆ ਵਾ, ਉਹਦਾ ਨਹੀਂ ਪਤਾ ਹੈ ਵੀ ਜਾਣੀ ਉਹ ਆਪ ਹੀ ਮਰਿਆ ਵਿਚਾਰਾ ਜਾਂ ਕੋਈ ਹੋਰ ਨਾ ਮਾਰੇ ਜਾਂ ਇਹਨੇ ਮਾਰਿਆ, ਇਹਦਾ ਨਹੀਂ ਸਾਨੂੰ ਪਤਾ ਲੱਗਿਆ ਕਿ ਅਸੀਂ ਉਰੇ ਖੜੇ ਰਹੇ, ਫਿਰ ਅਸੀਂ ਗਾਹਾਂ ਨੂੰ ਗਏ ਨਹੀਂ ਹੈਗੇ ਆ।
ਪੁਲਿਸ ਆ ਗਈ?
ਹਾਂਜੀ, ਪੁਲਿਸ ਆ ਗਈ ਫਿਰ। ਫਿਰ ਤਾਂ ਇੱਥੇ ਰਸ਼ ਜਿਹਾ ਪੈ ਗਿਆ, ਫਿਰ ਅਸੀਂ ਇੱਥੇ ਉਰੇ ਖੜੇ ਰਹੇ, ਧੜਾਕਾ ਬਹੁਤ ਜ਼ੋਰ ਦੀ ਹੋਇਆ। ਹਾਂਜੀ।
ਚਲੋ, ਕਿੰਨੇ ਬੰਦੇ ਸੀਗੇ ਇਹਦੇ ਚ?
ਇਹਦੇ ਵਿੱਚ ਮੈਨੂੰ ਇਹ ਨਹੀਂ ਪਤਾ ਵੀ ਦੋ ਤੇ ਕਿ ਤਿੰਨ ਤੇ। ਹਾਂਜੀ, ਇਹ ਨਹੀਂ ਮੈਨੂੰ ਪੱਕਾ ਪਤਾ ਹੈਗਾ।
ਤੁਸੀਂ ਪਹੁੰਚੇ ਮੌਕੇ ਤੇ, ਕੀ ਹੈ ਸਾਰਾ ਮਾਮਲਾ?
ਹੁਣੇ ਹੁਣੇ ਮੈਂ ਪਹੁੰਚਿਆ, ਪਤਾ ਲੱਗਿਆ ਵੀ ਜਿਹੜਾ ਭਵਿਸ਼ਨ ਕੁਮਾਰ ਹੈਗੇ ਕੋਈ ਏਅਰਪੋਰਟ ਤੋਂ, ਇਹਨਾਂ ਦਾ ਜਿਹੜਾ ਟਿੱਪਰ ਨਾਲ ਐਕਸੀਡੈਂਟ।
ਹਾਂਜੀ। ਉੱਚੀ ਬੋਲੋ।
ਤੇ ਭਵਿਸ਼ਨ ਕੁਮਾਰ ਹੈਗੇ ਜੀ ਜਿਹੜੇ ਪਤਾ ਲੱਗਿਆ ਵੀ ਜਿਨ੍ਹਾਂ ਦੀ ਡੈੱਡ ਬੋਡੀ ਆ ਉਹ ਰਖਾਈ ਵੀ ਆ ਮੋਰਚਰੀ 'ਚ। ਉਹਨਾਂ ਦਾ ਇੱਕ ਟਿੱਪਰ ਦੇ ਨਾਲ ਐਕਸੀਡੈਂਟ ਹੋ ਗਿਆ ਸਵੇਰੇ ਸਵੇਰੇ ਕਰੀਬ 7:30 ਵਜੇ।
ਅੱਛਾ ਜੀ।
ਜਿਹੜੀ ਹੁਣ ਅਗਲੀ ਤਫਤੀਸ਼ ਹੈ ਉਹ ਕੀਤੀ ਜਾ ਰਹੀ ਹੈ।
ਤੇ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਜਿਹੜੀ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ।
accident ਤਾਂ 10 11 11 ਕੁ ਵਜੇ ਹੋਇਆ, ਟਿੱਪਰ ਦਾ 11 11:30 ਪਲਟਿਆ।
ਇਸ ਗੱਲ ਦਾ ਨਹੀਂ ਹੈ ਸਾਡੇ ਦਾ, ਜੋ ਜੋ ਸਾਨੂੰ ਪਤਾ ਦੱਸਿਆ ਹੈਗਾ ਇਹਨਾਂ ਨੇ, ਜਿਹੜਾ ਇਹਦੇ ਲੜਕੇ ਹੈਗੇ ਆ ਭਵਿਸ਼ਨ ਦੇ, ਉਹਨਾਂ ਨੇ ਇਹ ਗੱਲ ਦੱਸੀ ਹੈ ਵੀ ਜਿਹੜਾ ਸਵੇਰੇ 7:30।